ਪਿਛਲੇ ਕੁਝ ਸਾਲਾਂ ਤੋਂ ਕੁਝ ਲੋਕ ਆਪਣੇ ਮੋਟਰਸਾਈਕਲ ਦੇ ਮਗਰ ਰੇਹੜੀ ਲਗਾ ਕੇ ਉਸ ਨੂੰ ਜੁਗਾੜੂ ਰੇਹੜੀ ਬਣਾ ਕੇ ਆਪਣਾ ਰੋਜ਼ਗਾਰ ਚਲਾ ਰਹੇ ਨੇ ਅਤੇ ਢੋਆ ਢੁਆਈ ਦਾ ਕੰਮ ਕਰ ਰਹੇ, ਲੇਕਿਨ ਲਗਾਤਾਰ ਹੀ ਦੂਸਰੀ ਫੋਰ ਵੀਲਰ ਢੋਆ ਢੁਆਈ ਗੱਡੀਆਂ ਦੇ ਚਾਲਕਾਂ ਦੇ ਵੱਲੋਂ ਇਹਨਾਂ ਜੁਗਾੜੂ ਰੇਹੜੀਆਂ ਦਾ ਵਿਰੋਧ ਕੀਤਾ ਜਾਂਦਾ ਸੀ। ਦੱਸ ਦਈਏ ਕਿ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਆਰਟੀਓ ਦੇ ਵਿੱਚ ਮੋਟਰਸਾਈਕਲ ਦੇ ਮਗਰ ਇਸ ਤਰੀਕੇ ਰੇਹੜੀ ਲਗਾਉਣਾ ਜਾਇਜ਼ ਨਹੀਂ ਹੈ ਅਤੇ ਪੁਲਿਸ ਦੀ ਕਾਰਵਾਈ ਤੋਂ ਤੰਗ ਹੋ ਕੇ ਜੁਗਾੜੂ ਰੇਹੜੀ ਚਾਲਕਾਂ ਦੇ ਵੱਲੋਂ ਅੱਜ ਅੰਮ੍ਰਿਤਸਰ ਦੇ ਭਗਤਾਵਾਲਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਆਪਣਾ ਰੋਸ ਪ੍ਰਗਟ ਕੀਤਾ ਗਿਆ। ਇਸ ਦੌਰਾਨ ਜੁਗਾੜੂ ਰੇਹੜੀ ਚਾਲਕਾਂ ਨੇ ਕਿਹਾ ਕਿ ਉਹ ਮੋਟਰਸਾਈਕਲ ਮਗਰ ਰੇਹੜੀ ਲਾ ਕੇ ਆਪਣਾ ਕਾਰੋਬਾਰ ਕਰਦੇ ਹਨ ਅਤੇ ਆਪਣੇ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਲੇਕਿਨ ਪੁਲਿਸ ਦੇ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਿਸ ਦੇ ਵਿਰੋਧ ਦੇ ਵਿੱਚ ਅੱਜ ਉਹ ਇੱਥੇ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਨੇ ਮੰਗ ਕੀਤੀ ਕਿ ਪੁਲਿਸ ਵੱਲੋਂ ਉਹਨਾਂ ਨੂੰ ਕਿਸੇ ਵੀ ਤਰੀਕੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਉਹਨਾਂ ਕਿਹਾ ਕਿ ਪੁਲਿਸ ਆਪਣੀ ਕਾਗਜ਼ੀ ਕਾਰਵਾਈ ਦੇ ਲਈ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਮੋਟਰਸਾਈਕਲ ਦੇ ਕਾਗਜ਼ ਚੈੱਕ ਕਰ ਸਕਦੀ ਹੈ। ਜੇਕਰ ਕਿਸੇ ਜੁਗਾੜੀ ਰੇਹੜੀ ਕੋਲ ਚਾਲਕ ਮੋਟਰਸਾਈਕਲ ਦੇ ਕਾਗਜ਼ ਵੀ ਪੂਰੇ ਨਹੀਂ ਹਨ ਤਾਂ ਪੁਲਿਸ ਆਪਣੀ ਬਣਦੀ ਕਾਰਵਾਈ ਵੀ ਕਰ ਸਕਦੀ ਹੈ, ਲੇਕਿਨ ਉਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ।
ਭਾਜੀ, ਆਪਾਂ ਇਸ ਕਰਕੇ ਇਕੱਠੇ ਹੋਏ ਆ ਜੀ, ਸਾਡੀ ਰੇਹੜੀਆਂ ਨੂੰ ਵਾਲਿਆਂ ਨੂੰ ਪੁਲਿਸ ਵਾਲੇ ਬਹੁਤ ਤੰਗ ਕਰ ਰਹੇ ਜੀ, ਕਿਉਂ ਰੇਹੜੀਆਂ ਦੇ ਆਪਾਂ ਚਲਾ ਰਹੇ ਆ। ਸਾਨੂੰ ਘਰੋਂ ਆਪਾਂ ਬਹੁਤ ਹੀ ਮਾੜੇ ਘਰ ਦੇ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ ਕਿ ਰੇਹੜੀਆਂ ਵਾਲੇ ਮਾਲ ਲੱਦ ਕੇ ਲੈ ਕੇ ਜਾਂਦੇ ਆ, ਸਾਨੂੰ ਪੁਲਿਸ ਵਾਲੇ ਉਹ ਜਿੱਥੇ- ਉੱਥੇ ਰੋਕ ਲੈਂਦੇ ਨੇ, ਜਿੱਥੇ ਨਾਕਾ ਲੱਗਾ ਹੁੰਦਾ ਹੈ ਰੋਕ ਲੈਂਦੇ ਨੇ। ਉਹ ਰੋਕ ਕੇ ਕਹਿੰਦੇ ਕਿ ਇਹ ਤੁਹਾਨੂੰ ਸਟੇ ਆਰਡਰ ਆਇਆ ਹੈ ਕਿ ਗੱਡੀਆਂ ਬੋਨ ਦੀ ਹਦਾਇਤਾਂ ਦਿੱਤੀਆਂ ਗਈਆਂ ਵਾ। ਤੇ ਲੇਕਿਨ ਆਪਾਂ ਵੇਖੋ ਜੀ, ਸਾਡੇ ਕੋਲ ਵੱਡੀ ਗੱਡੀ ਲੈਣ ਦੀ ਤੇ ਹਿੰਮਤ ਹੈ ਨਹੀਂ, ਆਪਾਂ ਛੋਟੇ ਜਿਹੇ ਮੋਟਰਸਾਈਕਲ ਮਗਰ ਇੱਕ ਜੁਗਾੜ ਬਣਾਇਆ ਕਿ ਛੋਟੇ ਮੋਟੇ ਕੰਮ ਕਰ ਸਕਦੇ ਆ। ਤੇ ਲੇਕਿਨ ਸਾਨੂੰ ਇੰਨਾ ਕੁ ਪਰੇਸ਼ਾਨ ਕਰਤਾ ਵਾ ਕਿ ਆਪਾਂ ਘਰੋਂ ਹੀ ਨਹੀਂ ਨਿਕਲ ਸਕਦੇ, ਕਿਉਂ ਆਪਾਂ ਐਨੇ ਦੇ ਸਿਰੋਂ ਤੇ ਰੋਟੀ ਖਾਣੀ ਆ, ਸਾਡਾ ਦਾਲ ਫੁਲਕਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਵਾ। ਤੇ ਜੇ ਸਾਨੂੰ ਸਾਰੇ ਵੀਰ ਭਰਾਵਾਂ ਨੂੰ ਤੰਗ ਕੀਤਾ ਜਾਵੇਗਾ ਤੇ ਆਪਾਂ ਰੋਟੀ ਕਿੱਦਾਂ ਖਾਵਾਂਗੇ? ਇੱਕ ਤੇ ਅੰਨਾ ਕੁ ਨਸ਼ਾ ਅੰਮ੍ਰਿਤਸਰ ਵੱਧ ਗਿਆ ਵਾ, ਉਹਨੇ ਕੋ ਫੜਿਆ ਨਹੀਂ ਜਾ ਰਿਹਾ। ਸਾਡੇ ਗਰੀਬ ਭਰਾਵਾਂ ਨੂੰ ਫੜ ਕੇ ਤੇ ਸਾਨੂੰ ਸਾਰਿਆਂ ਨੂੰ ਰੋਟੀ ਖਾਣ ਤੋਂ ਵੀ ਬੇਦਖਲ ਕਰੀ ਜਾਂਦੇ ਆ। ਇਸ ਕਰਕੇ ਬੇਨਤੀ ਇਹ ਹੈ ਕਿ ਸਾਨੂੰ ਪ੍ਰਸ਼ਾਸਨ ਤੰਗ ਨਾ ਕਰੇ। ਜਿਹਨੇ ਵੀਰ ਭਰਾਵਾਂ ਕੋ ਕਾਗਜ਼ ਨਹੀਂ ਹੈਗੇ, ਉਹ ਗੱਡੀਆਂ ਫੜ ਕੇ ਤੇ ਉਹਨਾਂ ਦੇ ਕਾਗਜ਼ ਚੈੱਕ ਕਰਕੇ ਤੇ ਉੱਤੇ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਵੇ। ਜੇ- ਬਾਕੀ ਬੇਨਤੀ ਇਹ ਹੈ ਕਿ ਸਾਰੇ ਭਰਾਵਾਂ ਨੂੰ ਕਿ ਗੱਡੀਆਂ ਚਲਾਉਣ ਦਿੱਤੀ ਦੀ ਅਨੁਮਤੀ ਦਿੱਤੀ ਜਾਵੇ ਤੇ ਕਿਸੇ ਨੂੰ ਰੋਕਿਆ ਨਾ ਜਾਵੇ।
ਅ, ਅਕਸਰ ਦੇਖਿਆ ਜਾਂਦਾ ਕਿ ਟਰਾਂਸਪੋਰਟ ਵਾਲਿਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ, ਜਿਹੜੇ ਜੁਗਾੜੀ ਰੇਹੜੀ ਵਾਲੇ ਨੇ ਉਹਨਾਂ ਕਰਕੇ ਉਹਨਾਂ ਦੇ ਕੰਮ ਵਿੱਚ ਘਾਟਾ ਪੈ ਰਿਹਾ, ਉਹਨਾਂ ਨੂੰ ਕੰਮ ਨਹੀਂ ਮਿਲਦਾ, ਉਹਨਾਂ ਵੱਲੋਂ ਇਤਰਾਜ਼ ਕਰ- ਕੀਤਾ ਜਾਂਦਾ।
ਭਾਜੀ ਵੇਖੋ ਜੀ, ਉਹਨੇ ਦੇ ਵੇਖੋ ਬੇਨਤੀ ਇਹ ਵੈ ਕਿ ਜਗਾੜੂ ਇਸ ਕਰਕੇ ਬਣਾਇਆ ਕਿ ਵੱਡੀ ਗੱਡੀਆਂ ਆਪਾਂ ਚਲਾ ਨਹੀਂ ਸਕਦੇ, ਛੋਟੀਆਂ ਗੱਡੀਆਂ ਇਸ ਕਰਕੇ ਚਲਾ ਰਹੇ ਹਾਂ ਕਿ ਸਾਡੇ ਕੋਲ ਕਿ ਚਲੋ ਮਾੜਾ ਮੋਟਾ ਮਾਲ ਢੋ ਸਕਦੇ ਹਾਂ। ਤੇ ਜੇ ਸਾਨੂੰ ਇਹ ਵੀ ਗੱਡੀਆਂ ਨਹੀਂ ਚਲਾਉਣ ਦਿੱਤੀ ਜਾਵੇਗੀ ਤੇ ਆਪਾਂ ਰੋਟੀ ਕਿੱਥੇ ਖਾਵਾਂਗੇ?
ਪਰ ਵੱਡੇ ਟਰਾਂਸਪੋਰਟ ਤੇ ਕਹਿੰਦੇ ਨੇ ਅਸੀਂ ਟੈਕਸ ਵੀ ਭਰਦੇ ਹਾਂ, ਖਰਚਾ ਵੀ ਕਰਦੇ ਹਾਂ, ਵੱਡੀਆਂ ਗੱਡੀਆਂ ਵੀ ਖਰੀਦਦੇ ਹਾਂ, ਪਰ ਜਿਹੜੇ ਜੁਗਾੜੂ ਰੇਹੜੀ ਵਾਲੇ ਨਾ ਤਾਂ ਟੈਕਸ ਦਿੰਦੇ ਨੇ ਤੇ ਨੋਰਮਲੀ ਉਹ ਜੁਗਾੜ ਲਾ ਕੇ ਤੇ ਕੰਮਕਾਰ ਵੱਧ ਤੋਂ ਵੱਧ ਕਰਦੇ ਨੇ, ਜਿਹੜਾ ਭਾਰ ਹੈ ਉਹ ਵੱਧ ਤੋਂ ਵੱਧ ਢੋਇਆ ਜਾਂਦਾ।
ਭਾਜੀ, ਭਾਰ ਉਹ ਆਪਣੇ ਸਿਸਟਮ ਨਾਲ ਜਿੰਨਾ ਕੁ ਉੱਤੇ ਲਾਗੂ ਹੈ ਉਹਨਾਂ ਕੁ ਲੱਦਿਆ ਜਾਵੇ, ਵੱਧ ਨਾ ਲੱਦਿਆ ਜਾਵੇ, ਕਿਉਂ ਕਿਸੇ ਦਾ ਨੁਕਸਾਨ ਹੋਵੇ, ਜਾਨ ਦੀ ਹਾਨੀ ਹੋਵੇ, ਉਹ ਤਾਂ ਨਾਲੋਂ ਚੰਗਾ ਕਿ ਮਾਲ ਥੋੜਾ ਹਿਸਾਬ ਦਾ ਸਿਸਟਮ ਪਾਇਆ ਜਾਵੇ।
ਲੱਗਦਾ ਨਹੀਂ ਕਿ ਦਾਇਰੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ?
ਦਾਇਰੇ ਦੇ ਵਿੱਚ ਹੀ ਕੰਮ ਕਰਨਾ ਚ- ਸਗੋਂ ਵਧੀਆ ਵਾ ਜੀ। ਪਤਾ ਹੀ ਗੱਲ ਹੈ, ਦਾਇਰੇ ਦੇ ਵਿੱਚ ਕੰਮ ਕਰਨ ਦਾ ਵੀ ਮਜ਼ਾ ਵਾ ਤੇ ਆਰਾਮ ਨਾਲ ਬੰਦਾ ਭਜ- ਵਜਨ ਘੱਟ ਹੋਏਗਾ ਤੇ ਆਰਾਮ ਨਾਲ ਗੱਡੀ ਬੰਦਾ ਇੱਥੋਂ ਦੀ ਉੱਥੇ ਮਾਲ ਲੈ ਕੇ ਜਾ ਸਕਦਾ ਵਾ।
ਅੱਜ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੋਈ ਮੰਗ ਪੱਤਰ ਕਿਸੇ ਨੂੰ ਦਿੱਤਾ ਹੈ ਤੇ ਕੋਈ ਅਧਿਕਾਰੀ ਨੂੰ ਪਹੁੰਚਿਆ ਇੱਥੇ ਕੋਈ, ਜਾਂ ਕਿਸੇ ਨੂੰ ਤੁਸੀਂ ਅਧਿਕਾਰੀ ਵਾਸਤੇ ਕੋਈ ਪ੍ਰੈਸ ਨੋਟ ਜਾਂ ਪ੍ਰ- ਅਹ ਮੰਗ ਪੱਤਰ ਤਿਆਰ ਕੀਤਾ ਗਿਆ ਹੋਵੇ?
ਨਹੀਂ ਭਾਜੀ, ਆਪਾਂ ਅੱਜ ਇਸ ਕਰਕੇ ਸਾਰੇ ਛੋਟੇ ਵੀਰ ਭਰਾ ਥੋੜੇ ਘੱਟ ਇਕੱਠੇ ਹੋਏ ਆ ਕਿ ਸਾਰੇ ਇਕੱਠੇ ਹੋ ਗਏ ਇਸ ਕਰਕੇ ਕਿ ਸਾਰੇ ਇਕੱਠੇ ਸਾਡਾ ਸਾਥ ਦਿਓ ਕਿ ਸਾਨੂੰ ਤੰਗ ਨਾ ਕੀਤਾ ਜਾਵੇ। ਕਿ ਆਪਾਂ ਜਿੱਥੇ ਜਾਂਦੇ ਆ ਸਾਰੇ ਚੌਂਕਾਂ ਦੇ ਵਿੱਚ ਪੁਲਿਸ ਦਾ ਨਾਕਾ ਲੱਗਾ ਹੋਇਆ ਵਾ। ਨਾਕਾ ਲੱਗਣ ਕਰਕੇ ਘਰੋਂ ਹੀ ਨਹੀਂ ਆਪਾਂ ਨਿਕਲ ਸਕਦੇ, ਬਾਹਰ ਨਹੀਂ ਜਾ ਸਕਦੇ, ਕਿਧਰੇ ਮਾਲ ਲੱਦ ਕੇ ਕਿਸੇ ਦੇ ਘਰ ਨਹੀਂ ਜਾ ਸਕਦੇ, ਸਮਾਨ ਛੱਡ ਨਹੀਂ ਸਕਦੇ। ਸਾਨੂੰ ਰੋਟੀ ਖਾਣੀ ਇੰਨੀ ਕੁ ਔਖੀ ਹੋ ਗਈ, ਪੰਦਰਾਂ ਦਿਨ ਦੇ ਵਿੱਚ ਸਾਡੀਆਂ ਇੰਨੀਆਂ ਕੁ ਗੱਡੀਆਂ ਬੌਂਡ ਹੋ ਚੁੱਕੀਆਂ ਹੋਈਆਂ ਵਾ ਕਿ ਬਾਕੀ ਵੀਰ ਭਰਾ ਸਾਰੇ ਘਰ ਬਹਿ ਕੇ ਤੇ ਉੱਥੇ ਗੁਜ਼ਾਰਾ ਨਹੀਂ ਹੋ ਸਕਦਾ। ਇਸ ਮੰਗ ਇਹੀਓ ਕਰਦੇ ਆ ਕਿ ਸਾਨੂੰ ਕਿ ਰੇਹੜੀਆਂ ਚਲਾਉਣ ਦੀ ਅਨੁਮਤੀ ਦਿੱਤੀ ਜਾਵੇ, ਕਿ ਜਿਹੜੇ ਕਾਗਜ਼ ਪੱਤਰ ਨਹੀਂ ਹੈਗੇ ਉਹਨਾਂ ਤੇ ਐਕਸ਼ਨ ਲਿੱਤਾ ਜਾਵੇ ਤੇ ਸਾਨੂੰ ਕੰਮ ਕਰਨ ਦੀ ਅਨੁਮਤੀ ਦੇਣ।
ਕੀ ਮੰਗ ਕੀ ਕਰਦੇ ਹੋ? ਭਾਈ, ਕੀ ਨਾਮ ਹੈ ਤੁਹਾਡਾ?
ਜਗਤਾਰ ਸਿੰਘ ਜੀ।
ਹਾਂ, ਤੁਸੀਂ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹੋ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਗੱਲ?
ਇਹ ਇਹ ਸਾਡੇ ਵੀਰ ਇਲਾਕੇ ਦੇ ਨੇ ਸਾਰੇ, ਇੱਥੋਂ ਦੇ ਰੇਹੜੀਆਂ ਵਾਲੇ ਇਕੱਠੇ ਹੋਏ ਨੇ। ਇਹਨਾਂ ਨੂੰ ਇਹਨਾਂ ਦੇ ਜਿਹੜਾ ਮੋਟਰਸਾਈਕਲ ਮੋਟਰਸਾਈਕਲ ਲੱਗਾ ਹੁੰਦਾ ਜੀ, ਕੀ ਇਹਨੂੰ ਕਹਿੰਦੇ, ਮੋਟਰਸਾਈਕਲ ਰੇਹੜੀ।
ਕਿਹੜੀਆਂ ਰੇਹੜੀਆਂ ਵਾਲੇ?
ਤੇ ਇਹਨਾਂ ਵੀਰਾਂ ਨੂੰ ਇਹ ਇਹਨਾਂ ਦੀ ਮੰਗ ਹੈ, ਇਹਨਾਂ ਨੂੰ ਪੁਲਿਸ ਤੰਗ ਕਰਦੀ ਹੈ, ਜਿੱਥੇ ਨੇ ਉੱਥੇ ਰੋਕਦੀ ਹੈ। ਹੋਰ ਅੱਜ ਕੱਲ੍ਹ ਨਸ਼ਾ ਬਹੁਤ ਵੱਧ ਰਿਹਾ ਨਾ, ਤੇ ਵਿਚਾਰੇ ਕੋਈ ਇਹੋ ਜਿਹਾ ਕੋਈ ਮਾੜਾ ਕਰਮ ਕਰਦੇ ਆ, ਆਪਣੀ ਮਿਹਨਤ ਕਰਕੇ ਤੇ ਉਹੀ ਖਾਂਦੇ ਆ, ਤੇ ਇਹੋ ਹੀ ਇਹਨਾਂ ਦਾ ਰੁਜ਼ਗਾਰ ਆ, ਉਹੀ ਕਮਾਉਣਾ, ਉਹੀ ਖਾਣਾ। ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਇਹਨਾਂ ਵੀਰਾਂ ਦੀ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਤੇ ਇਹਨਾਂ ਨੂੰ ਜਿਹੜਾ ਵਾ ਸਹੀ ਤਰੀਕੇ ਨਾਲ ਕੰਮ ਕਰਕੇ ਤਾਂ ਆਪਣੀ ਰੋਟੀ ਖਾ ਸਕਣ।
ਹਾਂ, ਦੂਜੇ ਪਾਸੇ ਸਰ ਪ੍ਰਸ਼ਾਸਨ ਵੱਲੋਂ ਰੇਹੜੀਆਂ ਤੇ ਮੋਟਰਸਾਈਕਲ ਲਗਾਉਣੇ ਉਹਨਾਂ ਨੇ ਬੈਨ ਕੀਤੇ, ਬੰਦ ਕੀਤੇ ਹੋਏ ਨੇ, ਕਿਉਂਕਿ ਜੇ ਦੇਖਿਆ ਜਾਵੇ ਤਾਂ ਜਿਹੜੀ ਗੱਡੀਆਂ ਟੈਕਸ ਭਰਦੇ ਨੇ, ਚਾਰ ਚਾਰ ਟਾਇਰੀ ਗੱਡੀਆਂ ਨੇ, ਉਹੀ ਚੱਲਦੀਆਂ ਨੇ, ਵਾਹਨ ਢੋਣ ਵਾਲੇ ਵਾਹਨ ਵਾਹਨ ਵੱਖਰੇ ਨੇ। ਸੋ ਅਹ, ਕੀ ਲੱਗਦਾ ਹੈ ਕਿ ਜਿਵੇਂ ਤੁਸੀਂ ਅਹ, ਇਹ ਮੋਟਰਸਾਈਕਲ ਅੱਗੇ ਜ਼ੋਰ ਲਾਉਣਾ ਚਾਹੀਦਾ?
ਦੇ- ਦੇਖੋ ਜੀ, ਇਹ ਇਹ ਵਿਚਾਰੇ ਬਹੁਤ ਗਰੀਬ ਤਬਕੇ ਦੇ ਥੱਲੇ ਗਰੀਬੀ ਦੇ ਰੇਖਾ ਦੇ ਰਹਿਣ ਵਾਲੇ ਬੰਦੇ ਆ, ਗੱਡੀਆਂ ਵੱਡੀਆਂ ਨਹੀਂ ਲੈ ਸਕਦੇ। ਚਲੋ ਇਹ ਜਗਾੜੂ ਜਿਹੜੀ ਚੀਜ਼ ਬਣੀ ਹੈ ਕਾਫੀ ਚਿਰ ਤੋਂ ਚੱਲਦੀ ਆ ਰਹੀ ਹੈ, ਹੁਣ ਹੁਣ ਤੋਂ ਨਹੀਂ ਚੱਲੀ। ਤੇ ਇਹਨਾਂ ਤੋਂ ਬਸ ਇੱਥੇ ਹੀ ਨਿਰਭਰ ਹੈਗੇ ਆ ਇਹ, ਇਸ ਤੋਂ ਵੱਧ ਹੋਰ ਇਹ ਕੁਝ ਕਰ ਨਹੀਂ ਸਕਦੇ ਤੇ ਇੱਥੋਂ ਹੀ ਆਪਣਾ ਪਰਿਵਾਰ ਚਲਾਉਂਦੇ ਆ, ਰੋਟੀ ਆਪਣੀ ਕਮਾ ਕੇ ਖਾਂਦੇ ਆ।
ਲੱਗ ਲੱਗਦਾ ਨਹੀਂ ਕਿ ਜਗਾੜੂ ਰੇਹੜੀਆਂ ਠੀਕ ਹੈ ਬਣਾਈਆਂ ਸੀ ਵਰਤਣ ਵਾਸਤੇ, ਛੋਟਾ ਮੋਟਾ ਸਮਾਨ ਢੋਣ ਵਾਸਤੇ, ਪਰ ਕਈ ਵਾਰੀ ਹੱਦ ਤੋਂ ਜ਼ਿਆਦਾ ਵਾ- ਸਮਾਨ ਢੋਇਆ ਜਾਂਦਾ, ਜਿਸ ਨਾਲ ਕਾਫੀ ਨੁਕਸਾਨ ਵੀ ਹੁੰਦਾ, ਐਕਸੀਡੈਂਟ ਵੀ ਹੁੰਦੇ ਨੇ। ਕੀ ਗੱਲ ਇਹਨਾਂ ਨੂੰ ਚਾਹੀਦਾ ਉਹਨਾਂ ਤੇ?
ਉਹ ਚਲੋ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਰੋਕਦੀ, ਉਹ ਇਹਨਾਂ ਨੂੰ ਹਦਾਇਤ ਦਿੱਤੀ ਜਾਵੇ ਕਿ ਆਪਣਾ ਓਵਰਲੋਡ ਨਾ ਪਾਇਆ ਜਾਵੇ, ਸਹੀ ਤਰੀਕੇ ਨਾਲ ਆਪਣਾ ਸਹੀ ਜਿਹੜਾ ਜੈਨੂਅਨ ਹੈ, ਜਿੰਨਾ ਕਿਤੇ ਆਪਣਾ ਪਾਸ ਹੈਗਾ ਲੋਡ ਉਹਨਾਂ ਕੁ ਚਲਾਉਣ।
ਅ, ਕਈ ਮੋਟਰਸਾਈਕਲ ਜਿਵੇਂ ਸ਼ਹਿਰ ਦੇ ਵਿੱਚ ਚੋਰੀ ਹੁੰਦੇ ਨੇ ਤਾਂ ਅਕਸਰ ਦੇਖਿਆ ਜਾਂਦਾ ਕਿ ਲੋਕ, ਪਿੰਡਾਂ ਦੇ ਲੋਕ ਜਾਂ ਰੇਹੜੀਆਂ ਤੇ ਅੱਗੇ ਲਾਉਣ ਵਾਸਤੇ ਖਰੀਦ ਲੈਂਦੇ ਨੇ। ਕੀ ਇਹਨਾਂ ਡਾਕੂਮੈਂਟ ਉਹ ਹੋਣੇ ਜ਼ਰੂਰੀ ਨੇ ਸਾਰਿਆਂ ਦੇ?
ਹਾਂਜੀ ਹਾਂਜੀ, ਸਾਰੇ ਕੋਲ ਡਾਕੂਮੈਂਟ ਹੈਗੇ ਜੀ।
ਜੀ।
ਹਾਂਜੀ।
ਜਿਹੜੇ ਬਿਨਾਂ ਡਾਕੂਮੈਂਟ ਦੇ ਉਹਨਾਂ ਦੇ ਫਿਰ ਚਲਾਨ ਹੋਣੇ ਚਾਹੀਦੇ
ਉਹਨਾਂ ਦੀ ਉਹਨਾਂ ਦਾ ਉਹਨਾਂ ਦੇ ਕਾਰਵਾਈ ਕੀਤੀ ਜਾਵੇ।
ਸੋ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਜਿਹੜਾ ਹੁਣ ਮੰਗ ਇਹੋ ਵੀ ਇਹਨਾਂ ਨੂੰ ਨਜਾਇਜ਼ ਪਰੇਸ਼ਾਨ ਨਾ ਕੀਤਾ ਜਾਵੇ। ਇਹ ਵਿਚਾਰੇ ਆਪਣਾ ਮਿਹਨਤ ਕਰਦੇ, ਘਰੋਂ ਨਿਕਲਦੇ ਆ ਰੋਟੀ ਕਮਾਉਣ ਵਾਸਤੇ। ਇਹਨਾਂ ਨੂੰ ਜਿੱਥੇ ਨਹੀਂ ਉੱਥੇ ਡੱਕ ਕੇ ਪਰੇਸ਼ਾਨ ਕੀਤਾ ਜਾਂਦਾ ਵਾ ਸਾਰੀ ਸਾਰੀ ਦਿਹਾੜੀ। ਫਿਰ ਇਹਨਾਂ ਨੂੰ ਕਹਿੰਦੇ ਤੁਹਾਡੀ ਰੇਹੜੀਆਂ ਬੈਨ ਕਰ ਦੇਣੀਆਂ ਵਾ, ਇੱਦਾਂ ਕਰ ਦੇਣਾ, ਉੱਦਾਂ ਕਰ ਦੇਣਾ। ਤੇ ਇਹਨਾਂ ਵਾਸਤੇ ਇਹ ਪ- ਪ੍ਰਸ਼ਾਸਨ ਨੂੰ ਮੱਤੇ ਆਪਣਾ ਅਪੀਲ ਆ ਵੀ ਇਹਨਾਂ ਨੂੰ ਜਿਹੜਾ ਵਾ ਕੰਮ ਕੀਤਾ ਕਰਨ ਦਿੱਤਾ ਜਾਵੇ।
ਅੱਜ ਕਿੰਨੇ ਵਜੇ ਤੱਕ ਤੁਹਾਡਾ ਰੋਸ ਪ੍ਰਦਰਸ਼ਨ? ਕੋਈ ਆਇਆ ਤੁਹਾਨੂੰ ਮਿਲਣ ਵਾਸਤੇ ਸਰਕਾਰੀ
ਨਹੀਂ, ਅਜੇ ਤੱਕ ਕੋਈ ਨਹੀਂ ਜੇ ਆਇਆ।